ਕਈ ਵਾਰ ਇਨਸਾਨ ਤੇ ਬਹੁਤ ਹੀ ਵੱਡੀ ਮੁਸ਼ਕਿਲ ਆ ਜਾਂਦੀ ਹੈ ਜੋ ਉਹਨੇ ਕਦੀ ਸੋਚੀ ਨਹੀਂ ਹੁੰਦੀ, ਪਰ ਫਿਰ ਵੀ ਉਹ ਇਨਸਾਨ ਹਿੰਮਤ ਨਹੀਂ ਹਾਰਦਾ। ਉਸ ਹਿੰਮਤ ਦੇ ਨਾਲ ਉਸ ਮੁਸੀਬਤ ਵਿੱਚੋਂ ਨਿਕਲਣ ਲਈ ਬਹੁਤ ਹੀ ਹੱਥ ਪੈਰ ਮਾਰਦਾ ਹੈ, ਪਰ ਉਸ ਇਨਸਾਨ ਨੂੰ ਕੋਈ ਵੀ ਰਸਤਾ ਦਿਖਾਈ ਨਹੀਂ ਦਿੰਦਾ। ਇਸ ਕਰਕੇ ਉਹ ਇਨਸਾਨ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਜਾਂਦਾ ਹੈ। ਉਸ ਤੋਂ ਵੀ ਵੱਧ ਉਹ ਇਨਸਾਨ ਤਾਂ ਪਰੇਸ਼ਾਨ ਹੁੰਦਾ ਹੈ ਕਿਉਂਕਿ ਜਿਹੜੇ ਇਨਸਾਨਾਂ ਤੋਂ ਆਪਾਂ ਨੂੰ ਉਮੀਦ ਹੁੰਦੀ ਹੈ ਕਿ ਮੁਸੀਬਤ ਵਿੱਚ ਇਹ ਮੇਰਾ ਸਾਥ ਦੇਣਗੇ, ਮੈਂ ਇਹਨਾਂ ਦਾ ਸਾਥ ਦੇ ਰਿਹਾ, ਪਰ ਉਹੀ ਇਨਸਾਨ ਮੁਸੀਬਤ ਵਿੱਚ ਪਾਸਾ ਵੱਟ ਜਾਂਦੇ ਨੇ। ਉੱਥੇ ਇਨਸਾਨ ਫਿਰ ਬਿਲਕੁਲ ਟੁੱਟ ਜਾਂਦਾ ਹੈ ਕਿ ਜਿਨ੍ਹਾਂ ਨਾਲ ਮੈਂ ਖੜਿਆ ਅੱਜ ਉਹੀ ਮੇਰੇ ਨਾਲ ਨਹੀਂ ਖੜੇ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹਦੇ ਨਾਲ ਤੁਹਾਨੂੰ ਕਿਸੇ ਦੀ ਵੀ ਲੋੜ ਨਹੀਂ ਪਏਗੀ। ਬੇਸ਼ੱਕ ਕਿੰਨੇ ਮਰਜ਼ੀ ਮਾੜੇ ਦਿਨ ਹੋਣ, ਕਿੱਡੀ ਵੱਡੀ ਮਰਜ਼ੀ ਮੁਸੀਬਤ ਤੁਹਾਡੇ ਤੇ ਆਈ ਹੋਵੇ, ਤੁਹਾਨੂੰ ਰਸਤਾ ਮਿਲ ਜੇਗਾ। ਪੀਰ ਮੁਰਸ਼ਿਦ ਤੁਹਾਡੇ ਬੰਦ ਪਏ ਰਸਤੇ ਖੋਲ ਦੇਣਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਜਦੋਂ ਤੁਹਾਡੇ ਤੇ ਬਹੁਤ ਹੀ ਮਾੜਾ ਸਮਾਂ ਚੱਲੇ, ਕੋਈ ਵੀ ਸਾਥ ਨਾ ਦੇਵੇ ਤੇ ਕੋਈ ਵੀ ਰਸਤਾ ਦਿਖਾਈ ਨਾ ਦੇਵੇ, ਤਾਂ ਇਹ ਦੋ ਚੀਜ਼ਾਂ ਪਾਣੀ ਦੇ ਵਿੱਚ ਤਾਰਨੀਆਂ ਨੇ। ਪੀਰ ਮੁਰਸ਼ਿਦ ਤੁਹਾਨੂੰ ਕੋਈ ਨਾ ਕੋਈ ਰਸਤਾ ਜ਼ਰੂਰ ਦਿਖਾਉਣਗੇ। ਵੈਸੇ ਤਾਂ ਇਹ ਦੋਵੇਂ ਚੀਜ਼ਾਂ ਬਹੁਤ ਹੀ ਖਾਸ ਨੇ, ਇਹਨਾਂ ਦੋਹਾਂ ਨੂੰ ਧਿਆਨ ਨਾਲ ਸੁਣਿਓ, ਪਰ ਜੋ ਦੂਸਰੀ ਚੀਜ਼ ਹੈ ਉਹ ਬਹੁਤ ਹੀ ਜ਼ਿਆਦਾ ਖਾਸ ਹੈ। ਉਹ ਉਹ ਲੋਕ ਤਾਰਿਓ ਜਿਹੜੇ ਲੋਕਾਂ ਦੇ ਬਹੁਤ ਹੀ ਯਾਰ ਬੇਲੀ ਸੀ ਤੇ ਸਾਰੇ ਸਾਥ ਛੱਡ ਗਏ, ਕਿਸੇ ਨੇ ਵੀ ਮਾੜੇ ਸਮੇਂ ਵਿੱਚ ਸਾਥ ਨਹੀਂ ਦਿੱਤਾ। ਜਦੋਂ ਤੁਸੀਂ ਇਹ ਦੂਸਰੀ ਚੀਜ਼ ਤਾਰੋਗੇ ਤੇ ਫਿਰ ਪੀਰ ਮੁਰਸ਼ਿਦ ਤੁਹਾਨੂੰ ਰਸਤਾ ਦਿਖਾਉਣ ਆਪ ਆਉਣਗੇ, ਆਪ ਉਹਨਾਂ ਨੂੰ ਥੱਲੇ ਆਉਣਾ ਪਏਗਾ। ਤਾਂ ਗੱਲ ਕਰਦੇ ਹਾਂ ਪਹਿਲੀ ਚੀਜ਼ ਦੀ। ਉਹ ਪਹਿਲੀ ਚੀਜ਼ ਹੈ ਚੌਲ। ਹੁਣ ਮੈਂ ਤੁਹਾਨੂੰ ਇੱਥੇ ਕੋਈ ਟੋਟਕਾ ਨਹੀਂ ਦੱਸ ਰਿਹਾ, ਕੋਈ ਟੂਣਾ ਨਹੀਂ ਦੱਸ ਰਿਹਾ, ਮੈਂ ਚੌਲ ਤੁਹਾਨੂੰ ਤਾਂ ਦੱਸ ਰਿਹਾ ਕਿਉਂਕਿ ਤੁਹਾਡੇ ਹੱਥੋਂ ਚੰਗਾ ਕਰਮ ਹੋਵੇ, ਕਿਉਂਕਿ ਮਾੜੇ ਕਰਮ ਤੁਸੀਂ ਬਹੁਤ ਕੀਤੇ ਨੇ, ਪਰ ਜਦੋਂ ਤੁਸੀਂ ਚੰਗਾ ਕਰਮ ਕਰੋਗੇ ਤੇ ਫਿਰ ਉਹ ਚੰਗੇ ਕਰਮ ਤੁਹਾਡੇ ਅੱਗੇ ਆਉਣਗੇ। ਪਾਣੀ ਵਿੱਚ ਚੌਲ ਤਾਰਨ ਨਾਲ ਕੀ ਹੋਏਗਾ? ਪਾਣੀ ਦੇ ਵਿੱਚ ਨਿੱਕੇ ਨਿੱਕੇ ਜੀਵ ਜੰਤੂ ਹੋਣਗੇ। ਜਦੋਂ ਤੁਸੀਂ ਉਹ ਚੌਲ ਪਾਣੀ ਦੇ ਵਿੱਚ ਤਾਰੋਗੇ ਤਾਂ ਉਹਦੇ ਵਿੱਚ ਨਿੱਕੇ ਨਿੱਕੇ ਜੀਵ ਜੰਤੂ ਉਹਨਾਂ ਚੌਲਾਂ ਨੂੰ ਖਾਣਗੇ, ਆਪਣੇ ਪੇਟ ਦੀ ਅੱਗ ਬੁਝਾਉਣਗੇ ਤੇ ਤੁਹਾਨੂੰ ਦੁਆਵਾਂ ਦੇਣਗੇ ਤੇ ਤੁਹਾਡੇ ਹੱਥੋਂ ਚੰਗੇ ਕਰਮ ਹੋਣਗੇ ਤੇ ਉਹੀ ਚੰਗੇ ਕਰਮ ਫਿਰ ਤੁਹਾਡੇ ਅੱਗੇ ਆਉਣਗੇ ਤੇ ਤੁਹਾਨੂੰ ਕੋਈ ਨਾ ਕੋਈ ਰਸਤਾ ਜ਼ਰੂਰ ਦਿਖਾਈ ਦੇਵੇਗਾ। ਪਰ ਤੁਸੀਂ ਇੱਥੇ ਇਹ ਗਲਤੀ ਨਾ ਕਰਿਓ, ਬਹੁਤ ਸਾਰੇ ਲੋਕ ਇਹ ਗਲਤੀ ਕਰਨਗੇ, ਇਸ ਗਲਤੀ ਤੋਂ ਬਚਿਓ। ਉਹ ਗਲਤੀ ਹੈ ਲੋਕ ਵਿਖਾਵਾ। ਜਦੋਂ ਕੋਈ ਇਨਸਾਨ ਚੰਗਾ ਕਰਮ ਕਰਦਾ ਹੈ ਤਾਂ ਉਹ ਲੋਕ ਵਿਖਾਵਾ ਬਹੁਤ ਕਰਦਾ ਹੈ। ਤੁਸੀਂ ਲੋਕਾਂ ਨੂੰ ਵਿਖਾਉਣ ਲਈ ਜੇਕਰ ਇਹ ਕਰਮ ਕਰੋਗੇ ਤੇ ਫਿਰ ਕੋਈ ਫਾਇਦਾ ਨਹੀਂ, ਤੇ ਜੇਕਰ ਰੱਬ ਨੂੰ ਦਿਖਾਉਣ ਲਈ ਕਰੋਗੇ, ਉਹ ਤੇ ਸਭ ਕੁਝ ਵੇਖ ਹੀ ਰਿਹਾ, ਬਸ ਲੋਕਾਂ ਤੋਂ ਲੁਕਾ ਕੇ ਤੇ ਰੱਬ ਆਪਣੇ ਆਪ ਵੇਖ ਲੇਗਾ ਤੇ ਫਿਰ ਤੁਹਾਡਾ ਕਦੀ ਮਾੜਾ ਨਹੀਂ ਹੋਏਗਾ। ਤੁਹਾਨੂੰ ਮਾੜੇ ਸਮੇਂ ਦੇ ਵਿੱਚ ਵੀ ਕੋਈ ਨਾ ਕੋਈ ਰਸਤਾ ਜ਼ਰੂਰ ਦਿਖਾਈ ਦੇਗਾ। ਇਸ ਕਰਕੇ ਲੋਕ ਵਿਖਾਵੇ ਤੋਂ ਬਚਿਓ। ਇੱਥੇ ਜ਼ਰੂਰੀ ਨਹੀਂ ਕਿ ਤੁਸੀਂ ਪਾਣੀ ਦੇ ਵਿੱਚ ਹੀ ਉਹ ਚੌਲ ਤਾਰੋ, ਤੁਸੀਂ ਪੰਛੀਆਂ ਨੂੰ ਵੀ ਚੋਗਾ ਪਾ ਸਕਦੇ ਹੋ।
ਪਸ਼ੂਆਂ ਨੂੰ ਵੀ ਕੁਝ ਨਾ ਕੁਝ ਖਵਾ ਸਕਦੇ ਹੋ। ਯਾਨੀ ਕਿ ਚੰਗੇ ਕਰਮ ਕਰਨੇ ਨੇ, ਚੰਗੇ ਕਰਮ ਕਰਨੇ ਜ਼ਰੂਰੀ ਨੇ। ਤੇ ਰਹੀ ਗੱਲ, ਜਦੋਂ ਤੁਸੀਂ ਇਹ ਹੋਰ ਟੋਟਕਿਆਂ ਟੂਣਿਆਂ ਤੇ ਯਕੀਨ ਕਰੋਗੇ ਤੇ ਫੇਰ ਕੁਝ ਨਹੀਂ ਹੋਣਾ। ਇਹ ਗਲਤੀਆਂ ਧਿਆਨ ਦੇ ਵਿੱਚ ਰੱਖਿਓ। ਪਹਿਲੀ, ਲੋਕ ਵਿਖਾਵਾ ਨਹੀਂ ਕਰਨਾ, ਕਿਸੇ ਬਾਬੇ ਪਿੱਛੇ ਲੱਗ ਕੇ ਟੂਣੇ ਟੋਟਕੇ ਨਹੀਂ ਕਰਨੇ, ਬਸ ਚੰਗੇ ਕਰਮ ਕਰਨੇ ਨੇ। ਹੁਣ ਗੱਲ ਕਰਦੇ ਹਾਂ ਦੂਸਰੀ ਖਾਸ ਚੀਜ਼ ਦੀ। ਇਹ ਚੀਜ਼ ਤੁਹਾਨੂੰ ਬਾਹਰੋਂ ਨਹੀਂ ਮਿਲੇਗੀ, ਇਹ ਚੀਜ਼ ਤੁਹਾਡੇ ਅੰਦਰ ਹੀ ਹੈ। ਤੁਸੀਂ ਇਸ ਚੀਜ਼ ਨੂੰ ਕੱਢ ਕੇ ਪਾਣੀ ਦੇ ਵਿੱਚ ਤਾਰ ਦੇਣਾ ਤਾਂ ਜੋ ਪੀਰ ਮੁਰਸ਼ਿਦ ਫਿਰ ਆਪ ਆਉਣ, ਤੁਹਾਨੂੰ ਰਸਤਾ ਦਿਖਾਉਣ। ਜਿਨ੍ਹਾਂ ਨੇ ਤੁਹਾਡਾ ਸਾਥ ਛੱਡ ਦਿੱਤਾ, ਫਿਰ ਪੀਰ ਮੁਰਸ਼ਿਦ ਤੁਹਾਡੀ ਬਾਂਹ ਫੜਨਗੇ। ਉਹ ਚੀਜ਼ ਹੈ ਹਉਮੈ ਹੰਕਾਰ। ਆਪਣੇ ਅੰਦਰੋਂ ਹਉਮੈ ਹੰਕਾਰ ਕੱਢ ਕੇ ਪਾਣੀ ਦੇ ਵਿੱਚ ਤਾਰ ਦੇਣਾ। ਤੁਹਾਡੇ ਅੰਦਰ ਹਉਮੈ ਹੰਕਾਰ ਨਹੀਂ ਹੋਏਗਾ ਤੇ ਪੀਰ ਮੁਰਸ਼ਿਦ ਆ ਕੇ ਤੁਹਾਡਾ ਸਾਥ ਦੇਣਗੇ। ਤੁਸੀਂ ਇੱਕ ਨਾਰੀਅਲ ਵੇਖਿਆ, ਉਹਦੇ ਤਰ੍ਹਾਂ ਬਣੋ। ਨਾਰੀਅਲ ਬਾਹਰੋਂ ਸਖਤ ਹੁੰਦਾ ਤੇ ਅੰਦਰੋਂ ਕੋਮਲ ਹੁੰਦਾ, ਨਿਰਮਲ ਹੁੰਦਾ। ਜਦੋਂ ਤੁਸੀਂ ਆਪਣੇ ਪੀਰ ਮੁਰਸ਼ਿਦ ਦਾ ਨਾਮ ਆਪਣੇ ਅੰਦਰੋਂ ਹਉਮੈ ਹੰਕਾਰ ਕੱਢ ਕੇ ਲਓਗੇ ਤੇ ਤੁਸੀਂ ਵੀ ਫਿਰ ਨਾਰੀਅਲ ਤਰ੍ਹਾਂ ਬਣ ਜਾਓਗੇ। ਜਿੱਦਾਂ ਇੱਕ ਨਾਰੀਅਲ ਬਾਹਰੋਂ ਸਖਤ ਹੋ ਜਾਏਗਾ, ਅੰਦਰੋਂ ਕੋਮਲ ਹੋਏਗਾ, ਤੇ ਉਸੇ ਤਰ੍ਹਾਂ ਤੁਹਾਡਾ ਮਨ ਅੰਦਰੋਂ ਕੋਮਲ ਹੋਏਗਾ, ਕਿਉਂਕਿ ਤੁਹਾਡੇ ਨਾਮ ਅੱਗੇ ਵੀ ਇੱਕ ਨਾਰੀਅਲ ਜਿਹਾ ਲੱਗ ਜਾਏਗਾ। ਜਿੱਦਾਂ ਤੁਹਾਡੇ ਅੰਦਰ ਪੀਰ ਮੁਰਸ਼ਿਦ ਦਾ ਨਾਮ ਚੱਲਦਾ ਰਹੇਗਾ ਤੇ ਤੁਸੀਂ ਅੰਦਰੋਂ ਕੋਮਲ ਹੋ ਜਾਓਗੇ, ਅੰਦਰੋਂ ਤੁਹਾਨੂੰ ਯਕੀਨ ਹੋ ਜਾਏਗਾ ਕਿ ਬੇਸ਼ੱਕ ਮਾੜਾ ਸਮਾਂ ਚੱਲ ਰਿਹਾ, ਪਰ ਪੀਰ ਮੁਰਸ਼ਿਦ ਆਉਣਗੇ, ਮੈਨੂੰ ਕੋਈ ਨਾ ਕੋਈ ਰਸਤਾ ਦਿਖਾਉਣਗੇ। ਲੋਕਾਂ ਨੇ ਬੇਸ਼ੱਕ ਸਾਥ ਛੱਡ ਦਿੱਤਾ, ਪਰ ਪੀਰ ਮੁਰਸ਼ਿਦ ਰਾਹ ਵਿਖਾਉਣਗੇ। ਮੈਂ ਉਹਨਾਂ ਦਾ ਨਾਮ ਲੈ ਰਿਹਾ, ਮੈਨੂੰ ਉਹਨਾਂ ਤੇ ਯਕੀਨ ਹੈ, ਮੈਂ ਕਿਸੇ ਦਾ ਮਾੜਾ ਨਹੀਂ ਕੀਤਾ, ਉਹ ਮੇਰਾ ਮਾੜਾ ਨਹੀਂ ਹੋਣ ਦੇਣਗੇ। ਜਦੋਂ ਤੁਸੀਂ ਅੰਦਰੋਂ ਨਾਮ ਲਓਗੇ ਤੇ ਨਾਰੀਅਲ ਦੀ ਤਰ੍ਹਾਂ ਬਾਹਰੋਂ ਸਖਤ ਹੋ ਜਾਓਗੇ। ਤੇ ਜਿਹੜਾ ਇਨਸਾਨ ਬਾਹਰੋਂ ਸਖਤ ਹੋ ਜਾਂਦਾ, ਫਿਰ ਉਹ ਵੱਡੀ ਤੋਂ ਵੱਡੀ ਮੁਸੀਬਤ ਨਾਲ ਲੜ ਜਾਂਦਾ ਹੈ। ਅੰਦਰੋਂ ਯਕੀਨ ਹੋਏਗਾ ਕਿ ਮੈਨੂੰ ਕੋਈ ਨਾ ਕੋਈ ਰਾਹ ਦਿਖਾਉਣਗੇ ਤੇ ਫਿਰ ਕੋਈ ਨਾ ਕੋਈ ਰਾਹ ਜ਼ਰੂਰ ਦਿਖਾਉਣਗੇ। ਬਾਹਰੋਂ ਸਖਤ ਹੋ ਜਾਓਗੇ, ਅੰਦਰੋਂ ਨਰਮ ਹੋ ਜਾਓਗੇ। ਤੇ ਤੁਸੀਂ ਆਪ ਦੱਸੋ, ਕੋਈ ਮੁਸੀਬਤ ਤੁਹਾਡਾ ਕੁਝ ਵਿਗਾੜ ਲੇਗੀ? ਬਿਲਕੁਲ ਵੀ ਨਹੀਂ। ਯਾਨੀ ਇਹ ਵੀਡੀਓ ਦੇ ਵਿੱਚ ਦੋ ਖਾਸ ਗੱਲਾਂ ਨੇ। ਪਹਿਲੀ ਗੱਲ ਚੰਗੇ ਕਰਮ ਤੇ ਦੂਸਰੀ ਗੱਲ ਆਪਣੇ ਅੰਦਰ ਆਪਣੇ ਪੀਰ ਮੁਰਸ਼ਿਦ ਦਾ ਨਾਮ, ਉਹਨਾਂ ਤੇ ਯਕੀਨ, ਤੇ ਬਾਹਰੋਂ ਸਖਤ ਹੋ ਜਾਓਗੇ, ਫਿਰ ਕੋਈ ਵੀ ਮੁਸੀਬਤ ਤੁਹਾਡਾ ਕੁਝ ਨਹੀਂ ਕਰ ਸਕਦੀ। ਪੀਰ ਮੁਰਸ਼ਿਦ ਤੁਹਾਨੂੰ ਆਪ ਆ ਕੇ ਰਾਹ ਵਿਖਾਉਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਆਪਣੇ ਆਪਣੇ ਪੀਰ ਮੁਰਸ਼ਿਦ ਲਈ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।